ਤੇ ਵੈਸੇ ਅੱਜ ਕੱਲ੍ਹ ਬੜਾ ਸੋਹਣਾ ਕੰਮ ਚੱਲਿਆ ਇਹਨਾਂ ਠੱਗਾਂ ਚੋਰਾਂ ਦਾ ਵੀ ਜਿਹੜਾ ਮਰਜ਼ੀ ਗੁਰੂ ਦਾ ਬਾਣਾ ਪਾ ਕੇ, ਜਿਹੜਾ ਮਰਜ਼ੀ ਜਣਾ ਖਣਾ ਉੱਠ ਕੇ ਗੁਰੂ ਦਾ ਬਖਸ਼ਿਆ ਹੋਇਆ ਦਮਾਲਾ ਆਪਣੇ ਸਿਰ ਤੇ ਸਜਾ ਕੇ ਤੇ ਗੁਰੂ ਦਾ ਸਿੰਘ ਹੋਣ ਦਾ ਦਾਅਵਾ ਕਰਦਾ ਵਾ। ਮੇਰੀ ਬੇਨਤੀ ਆ, ਆਪਾਂ ਕਲਿੱਪ ਜਿਹੜੀ ਐਡ ਕਰਨ ਲੱਗੇ ਆ, ਮੇਰੀ ਬੇਨਤੀ ਆ ਆਪਣੀਆਂ ਭੈਣਾਂ ਨੂੰ ਕਿ ਮੇਰੀ ਭੈਣੋ, ਕੋਈ ਹੋਰ ਵੀਡੀਓ ਵੇਖ ਲਓ ਜਾ ਕੇ, ਇਹ ਵੀਡੀਓ ਤੁਹਾਡੇ ਵੇਖਣ ਵਾਲੀ ਨਹੀਂ ਹੈ। ਜੇ ਇਹ ਵੀਡੀਓ ਕੋਈ ਸਾਡਾ ਭਰਾ, ਕੋਈ ਬੱਚਾ ਵੇਖ ਰਿਹਾ ਵਾ, ਤੇ ਮੇਰੀ ਬੱਚੇ ਨੂੰ ਵੀ ਬੇਨਤੀ ਆ ਕਿ ਕਾਕਾ ਜੀ ਹੋਰ ਕੋਈ ਵੀਡੀਓ ਵੇਖ ਲਓ, ਇਹ ਵੀਡੀਓ ਤੁਹਾਡੇ ਵੇਖਣ ਵਾਲੀ ਨਹੀਂ ਹੈ। ਜੇ ਕੋਈ ਬੰਦਾ, ਕੋਈ ਸਾਡਾ ਨੌਜਵਾਨ, ਕੋਈ ਸਾਡਾ ਓਲਡ ਏਜ, ਕੋਈ ਸਾਡੇ ਪਿਤਾ ਜੀ ਸਮਾਨ ਕੋਈ ਬੰਦਾ ਇਹ ਵੀਡੀਓ ਵੇਖ ਰਿਹਾ ਵਾ, ਮੇਰੀ ਬੇਨਤੀ ਵੀ ਤੁਸੀਂ ਇਹ ਵੀਡੀਓ ਜ਼ਰੂਰ ਵੇਖੋ।
ਸਾਰਿਆਂ ਸਿੱਖਾਂ ਨੂੰ ਤੁਸੀਂ ਟਕਸਾਲੀਓ, ਨਾਮ ਧਰੀਓ, ਨਾਨਕਸਰੀਓ, ਭੈਣ ਗੜਨ ਵਾਲੇ ਬਣਾਤਾ। ਇੱਕੋ ਹੀ ਖੰਡੇ ਬਾਟੇ ਦੀ ਪੌਲ ਲੈ ਕੇ ਆਪਣੀਆਂ ਹੀ ਭੈਣਾਂ ਨੂੰ ਜਈ ਜਾਂਦੇ ਅੱਜ ਸਾਰੇ ਹੀ ਸਾਰੇ ਹੀ ਸਿੰਘ ਆਪਣੀਆਂ ਭੈਣਾਂ ਦਾ ਬਲਾਤਕਾਰ ਕਰੀ ਜਾਂਦੇ ਤੁਸੀਂ, ਠੀਕ ਆ।
ਤੇ ਆਹ ਵੀਡੀਓ ਤੁਸੀਂ ਵੇਖ ਲਈ ਆ ਤੇ ਇਸ ਭਾਈ ਸਾਹਿਬ ਜੀ ਨੂੰ ਤੁਸੀਂ ਸਾਰੇ ਜਾਣੇ ਜਾਣਦੇ ਹੋ ਕਿ ਇਹਨਾਂ ਦੀ ਮਸ਼ਹੂਰੀ ਕੇਵਲ ਤੇ ਕੇਵਲ ਗਾਲਾਂ ਕਰਕੇ ਹੀ ਹੈ। ਹੁਣ ਇਹਦੇ ਵਿੱਚ ਵੀਰ ਨੇ ਜਿਹੜੀ ਗੱਲ ਕਹੀ ਆ ਵੀ ਉਸੇ ਖੰਡੇ ਬਾਟੇ ਦੇ ਵਿੱਚ ਬੀਬੀਆਂ ਅੰਮ੍ਰਿਤ ਛਕਦੀਆਂ ਵਾ, ਉਸੇ ਖੰਡੇ ਬਾਟੇ ਦੇ ਵਿੱਚ ਆਦਮੀ ਅੰਮ੍ਰਿਤ ਛਕਦੇ ਆ। ਤੇ ਅੱਗੇ ਜਿਹੜੀ ਸ਼ਬਦਾਵਲੀ ਵੀਰ ਨੇ ਵਰਤੀ ਆ, ਉਹ ਮੈਨੂੰ ਦੱਸਣ ਦੀ ਲੋੜ ਨਹੀਂ ਗੀ। ਕੀ ਤੁਹਾਨੂੰ ਵੱਡੇ ਮੰਨੀਏ ਜਾਂ ਗੁਰੂ ਪਾਤਸ਼ਾਹ ਨੂੰ ਵੱਡੇ ਮੰਨੀਏ? ਮਤਲਬ ਤੁਹਾਡੇ ਕਹਿਣ ਮੁਤਾਬਕ ਗੁਰੂ ਪਾਤਸ਼ਾਹ ਦੇ ਕੋਲੋਂ ਕੋਈ ਗਲਤੀ ਹੋ ਗਈ ਵੀ ਜਿਹੜੀ ਗੁਰੂ ਪਾਤਸ਼ਾਹ ਨੇ ਵੀ ਖੰਡੇ ਬਾਟੇ ਦੀ ਪੌਲ ਜਿਹੜੀ ਵੱਖਰੀ ਨਹੀਂ ਕਰਾਈ ਉਦੋਂ ਬੀਬੀਆਂ ਦੀ। ਜੇਕਰ ਖੰਡੇ ਬਾਟੇ ਦੀ ਪੌਲ ਗੁਰੂ ਸਾਹਿਬ ਨੇ ਵੱਖਰੀ ਨਹੀਂ ਕਰਾਈ, ਉਹਦਾ ਰੀਜਨ ਇਹ ਸੀ, ਇਤਿਹਾਸ ਦੇ ਵਿੱਚ ਸਾਨੂੰ ਹਵਾਲਾ ਮਿਲਦਾ ਵਾ, ਪਹਾੜੀ ਰਾਜੇ ਗੁਰੂ ਸਾਹਿਬ ਦੇ ਕੋਲ ਆਏ ਆ ਤੇ ਪਹਾੜੀ ਰਾਜੇ ਗੁਰੂ ਸਾਹਿਬ ਨੂੰ ਆ ਕੇ ਕਹਿੰਦੇ ਆ ਕਿ ਅਸੀਂ ਵੀ ਤੁਹਾਡੇ ਕੋਲੋਂ ਅੰਮ੍ਰਿਤ ਛਕਣ ਲਈ ਤਿਆਰ ਆ, ਸਾਨੂੰ ਵੀ ਅੰਮ੍ਰਿਤ ਛਕਾਓ। ਪਰ ਉਹ ਕਹਿੰਦੇ ਸਾਡੀ ਇੱਕ ਸ਼ਰਤ ਆ। ਸ਼ਰਤ ਕਿਹੜੀ ਜੀ? ਕਿ ਸਾਨੂੰ ਉਹਨਾਂ ਦੇ ਨਾਲੋਂ ਅੰਮ੍ਰਿਤ ਵੱਖਰਾ ਤਿਆਰ ਕਰਕੇ ਛਕਾਓ, ਸਾਡੀ ਆਪਣੀ ਜਾਤ ਦੇ ਹਿਸਾਬ ਦੇ ਨਾਲ। ਤੇ ਗੁਰੂ ਸਾਹਿਬਾਨ ਦਾ ਜੋ ਉੱਤਰ ਸੀਗਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਕਿ ਜੇਕਰ ਖੰਡੇ ਬਾਟੇ ਦੀ ਪੌਲ ਅਸੀਂ ਤਿਆਰ ਕੀਤੀ ਆ, ਅੰਮ੍ਰਿਤ ਤਿਆਰ ਕੀਤਾ ਵਾ, ਤੇ ਅੰਮ੍ਰਿਤ ਤਿਆਰ ਕੀਤਾ ਹੀ ਅਸੀਂ ਜਾਤ ਪਾਤ ਦੇ ਵਿੱਚੋਂ ਕੱਢਣ ਦੇ ਲਈ ਆ, ਊਚ ਨੀਚ ਦੇ ਵਿੱਚੋਂ ਕੱਢਣ ਦੇ ਲਈ ਆ। ਤੇ ਆ ਭਾਈ ਸਾਹਿਬ ਹੁਣੀ ਕਹਿ ਰਹੇ ਆ ਵੀ ਅੰਮ੍ਰਿਤ ਬੀਬੀਆਂ ਦਾ ਵੱਖਰਾ ਹੋਣਾ ਚਾਹੀਦਾ ਵਾ, ਤੁਸੀਂ ਆਪਣੀਆਂ ਭੈਣਾਂ ਦੇ ਨਾਲ ਇਦਾਂ ਕਰਦੇ ਹੋ। ਕੀ ਇਹ ਗੱਲ ਕੈਮਰੇ ਅੱਗੇ ਕਹਿਣ ਵਾਲੀ ਜਿਹੜੀ ਇਹਨੇ ਵੀਰ ਨੇ ਕਹੀ ਆ? ਕੋਈ ਇੱਕ ਇੱਕ ਲੌਜਿਕ ਆ? ਮੈਂ ਸਵਾਲ ਕਰਦਾ ਪਹਿਲਾਂ। ਦੂਜੀ ਗੱਲ, ਇਸ ਵੀਰ ਦਾ ਕੰਮ ਇਹ ਆ ਵੀ ਕੋਈ ਵੀ ਗੱਲ ਤੇ ਗੱਲ ਸਾਰੀ ਦਸ ਸਕਿੰਟਾਂ ਦੀ ਆ, ਉਹਨੂੰ ਦਸ ਸਕਿੰਟਾਂ ਦੀ ਗੱਲ ਨੂੰ ਪੰਜਾਹ ਸਕਿੰਟਾਂ ਦੀਆਂ ਗਾਲਾਂ ਐਡ ਕਰਕੇ ਇੱਕ ਮਿੰਟ ਦੀ ਵੀਡੀਓ ਬਣਾ ਕੇ ਵਾਇਰਲ ਕਰਨੀ ਆ।
ਹੁਣ ਤੁਸੀਂ ਸਵਾਲ ਕਰੋਗੇ ਕਿ ਗਾਲਾਂ ਕੱਢਦਾ ਕਿਉਂ ਆ? ਉਹਦਾ ਜਵਾਬ ਇਹ ਆ ਵੀ ਕੇਵਲ ਤੇ ਕੇਵਲ ਫੇਮ ਲੈਣ ਦੇ ਲਈ। ਕਿਉਂਕਿ ਮੰਨ ਲਓ ਦਸ ਸਕਿੰਟਾਂ ਦੀ ਵੀਡੀਓ ਉੱਦਾਂ ਬਣਾ ਕੇ ਪਾਤੀ, ਉਹ ਵੀਡੀਓ ਵਾਇਰਲ ਨਹੀਂ ਹੋਣੀ। ਪੰਜਾਹ ਸਕਿੰਟ ਗਾਲਾਂ ਕੱਢੂਗਾ, ਦਸ ਸਕਿੰਟ ਦੀ ਗੱਲ ਰੱਖੂਗਾ, ਤੇ ਸਾਫ਼ ਸਿੱਧੀ ਗੱਲ ਹੈ ਵੀਡੀਓ ਵਾਇਰਲ ਹੋਏਗੀ, ਲੋਕੀ ਸੁਣਨਗੇ। ਤੇ ਇਸ ਵੀਰ ਨੇ ਕੋਈ ਪਹਿਲੀ ਵਾਰੀ ਨਹੀਂ ਹੈ, ਅੱਗੇ ਵੀ ਇਸ ਵੀਰ ਨੇ ਇੱਕ ਵਾਰੀ ਇਹਨਾਂ ਦੇ ਬੰਦਿਆਂ ਨੇ ਕੜੇ ਦੇ ਨਾਲ, ਕਕਾਰ ਦੇ ਨਾਲ ਆਂਡੇ ਤੋੜੇ ਸੀ। ਚਲੋ ਕੜੇ ਦੀ ਬੇਅਦਬੀ ਕੀਤੀ, ਜੋ ਕੀਤਾ ਗਲਤ ਕੀਤਾ, ਸਹੀ ਕੀਤਾ, ਇਹ ਤਾਂ ਖੈਰ ਹੁਣ ਸੰਗਤ ਜਾਣਦੀ ਆ, ਸਾਨੂੰ ਦੁਬਾਰਾ ਦੁਬਾਰਾ ਦੱਸਣ ਦੀ ਲੋੜ ਨਹੀਂ ਹੈ। ਅੱਛਾ, ਫਿਰ ਕੜੇ ਦੇ ਨਾਲ ਆਂਡੇ ਤੋੜ ਕੇ ਤੇ ਜਦੋਂ ਸਵਾਲ ਕੀਤਾ ਗਿਆ ਵੀ ਤੁਸੀਂ ਕੜੇ ਦੇ ਨਾਲ ਆਂਡੇ ਕਿਉਂ ਤੋੜੇ ਆ, ਤੇ ਗਾੜੀਓਂ ਇਸੇ ਵੀਰ ਨੇ ਜਵਾਬ ਕੀ ਦਿੱਤਾ, ਆਂਦਾ ਜਦੋਂ ਕੜੇ ਦੇ ਨਾਲ ਜਦੋਂ ਸਪਰੇਅ ਕਰਦੇ ਆ, ਅੱਗੇ ਆ ਕਲਿੱਪ ਅਸੀਂ ਜੋੜ ਦਿੰਦੇ ਆ, ਤੁਸੀਂ ਸੁਣ ਲਓ, ਸਾਨੂੰ ਉਹੋ ਜਿਹੀ ਸ਼ਬਦਾਵਲੀ ਬਖਸ਼ਣ ਬੋਲਣ ਤੋਂ ਅਸੀਂ ਥੋੜ੍ਹਾ ਗੁਰੇਜ਼ ਕਰੀਦਾ ਵਾ। ਕਲਿੱਪ ਸੁਣ ਲਓ
ਕਦੇ ਖੇਤਾਂ ਦੇ ਵਿੱਚ ਕਹੀ ਚਲਾਉਨੇ, ਕਦੇ ਖੇਤਾਂ ਦੇ ਵਿੱਚ ਰੇਹ ਸਪਰੇਅ ਪਾਉਨੇ ਆ, ਕੜੇ ਦੀ ਮਾਂ ਚੁੱਦ ਜਾਂਦੀ ਆ ਜਿਹੜੇ ਯੂਰੀਆ ਫਰਟੀਲਾਈਜ਼ਰ।
ਤੇ ਆਹ ਸੁਣ ਲਈ ਹੁਣ ਤੁਸੀਂ ਕਲਿੱਪ ਜਿਹੜੀ ਇਸ ਵੀਰ ਨੇ ਸ਼ਬਦਾਵਲੀ ਵਰਤੀ। ਹੁਣ ਮੈਂ ਇੱਥੇ ਇਹ ਗੱਲ ਨਹੀਂ ਕਹਿਣੀ ਵੀ ਜੋ ਇਹਨੇ ਵੀਰ ਨੇ ਕਿਹਾ ਕੜੇ ਦੇ ਬਾਰੇ ਸਹੀ ਕਿਹਾ ਜਾਂ ਗਲਤ ਕਿਹਾ। ਮੰਨ ਲਓ ਮੈਂ ਕਹਿ ਦੇਵਾਂਗਾ ਗਲਤ ਕਹਿ ਤਾ ਕੜੇ ਬਾਰੇ ਇਹਨੇ, ਤੇ ਕੱਲ੍ਹ ਨੂੰ ਸਾਡੀ ਮਾਂ ਦੇ ਕਰੈਕਟਰ ਤੇ ਉਂਗਲ ਉਠਾ ਦੇਣਗੇ, ਕੱਲ੍ਹ ਨੂੰ ਸਾਡੀ ਭੈਣ ਦੇ ਕਰੈਕਟਰ ਤੇ ਉਂਗਲ ਉਠਾ ਦੇਣਗੇ। ਇਸ ਕਰਕੇ ਮੈਂ ਨਹੀਂ ਇਹ ਗੱਲ ਕਹਿਣੀ ਵੀ ਗਲਤ ਕਿਹਾ ਇਹਨੇ, ਸੰਗਤਾਂ ਆਪ ਸਮਝਦੀਆਂ ਵਾ। ਪਰ ਮੈਂ ਸਵਾਲ ਰੱਖਣਾ ਚਾਹੂੰਗਾ ਇੱਕ ਇੱਥੇ, ਕੜੇ ਦੀ ਮਾਂ ਕਹਿ ਕੇ ਅੱਗੇ ਜਿਹੜੀ ਸ਼ਬਦਾਵਲੀ ਵੀਰ ਨੇ ਵਰਤੀ, ਜੇਕਰ ਆਈਓ ਗੱਲ ਕੜੇ ਦੇ ਬਾਰੇ ਕਿਸੇ ਹੋਰ ਬੰਦੇ ਨੇ ਕਹੀ ਹੁੰਦੀ, ਕਿਸੇ ਆਮ ਬੰਦੇ ਨੇ ਕਹੀ ਹੁੰਦੀ, ਆਈਓ ਗੱਲ ਕੜੇ ਦੇ ਬਾਰੇ ਕਿਸੇ ਗੈਰ ਧਰਮ ਵਾਲੇ ਬੰਦੇ ਨੇ ਕਹੀ ਹੁੰਦੀ, ਤੇ ਇਹਨਾਂ ਨੇ ਉਹਦਾ ਬੰਦੇ ਦਾ ਹਾਲ ਕੀ ਕਰਨਾ ਸੀ? ਜਾ ਕੇ ਗੁੱਟ ਵੱਢ ਕੇ ਆਉਣਾ ਸੀ ਵੀ ਤੂੰ ਗੁਰੂ ਦੇ ਕਕਾਰ ਬਾਰੇ, ਗੁਰੂ ਦੇ ਬਖਸ਼ੇ ਹੋਏ ਕੜੇ ਬਾਰੇ ਤੂੰ ਆਹ ਗੱਲ ਕਵੇਂਗਾ। ਪਰ ਕਮਾਲ ਦੀ ਗੱਲ ਆ, ਉਹੀ ਗੱਲ ਉਸ ਵੀਰ ਨੇ ਕਹੀ ਆ ਤੇ ਸਾਰੇ ਚੁੱਪ ਆ, ਨਹੀਂ ਜੀ ਲੀਲਾ ਵਾਹੇ ਜੀ, ਕੋਈ ਨਹੀਂ, ਇਹ ਬੋਲਤਾਰ ਫੇਕ ਹੀ ਹੋ ਗਿਆ, ਇਹਨਾਂ ਦੇ ਵਾਰੀ ਫੇਕ ਹੀ ਹੋ ਗਿਆ। ਆਈਓ ਗੱਲ ਕਿਸੇ ਹੋਰ ਨੇ ਕਹੀ ਹੁੰਦੀ ਤੇ ਹੁਣ ਉਹਦਾ ਗੁੱਟ ਲੱਥ ਜਾਣਾ ਸੀ, ਤੇ ਇਹਦੇ ਵਾਰੀ ਫੇਕ ਹੀ ਹੋ ਗਿਆ। ਹੱਦ ਹੋ ਗਈ ਹੈ। ਜੇ ਆਪਾਂ ਬਾਣੀ ਪੜ੍ਹਦੇ ਹਾਂ ਤੇ ਬਾਣੀ ਸਾਨੂੰ ਗਾਲਾਂ ਕੱਢਣੀਆਂ ਨਹੀਂ ਸਿਖਾਉਂਦੀ, ਬਾਣੀ ਸਾਨੂੰ ਸਿਖਾਉਂਦੀ ਆ ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ, ਮਿੱਠਾ ਬੋਲਣਾ ਸਿਖਾਉਂਦੀ ਹੈ। ਤੇ ਜੇ ਇਹਨਾਂ ਦੇ ਬੰਦਿਆਂ ਨੂੰ ਕੋਈ ਸਵਾਲ ਕਰ ਦੇਵੇ ਵੀ ਤੁਸੀਂ ਇੰਨੀਆਂ ਗੰਦੀਆਂ ਗਾਲਾਂ ਕੱਢਦੇ ਜੇ ਮਾਵਾਂ ਭੈਣਾਂ ਧੀਆਂ ਦੀਆਂ, ਇਹ ਗਾਲਾਂ ਕਿਉਂ ਕੱਢਦੇ ਹੋ? ਤੇ ਗਾੜੀਓਂ ਇਹਨਾਂ ਦੇ ਬੰਦਿਆਂ ਦੇ ਜਵਾਬ ਕੀ ਹੁੰਦਾ ਵਾ? ਵੇਖੋ ਜੀ, ਗੁਰੂ ਸਾਹਿਬ ਵੀ ਗਾਲਾਂ ਕੱਢਦੇ ਰਹੇ ਆ। ਜੇ ਤੁਹਾਡਾ ਕਿਰਦਾਰ ਗਿਰਿਆ ਹੋਇਆ ਵਾ, ਜੇ ਤੁਸੀਂ ਏਡੇ ਨੀਚ ਬੰਦੇ ਹੋ ਤੇ ਕੀ ਤੁਸੀਂ ਗੁਰੂ ਸਾਹਿਬਾਨਾਂ ਨੂੰ ਵੀ ਆਪਣੀ ਲਾਈਨ ਦੇ ਵਿੱਚ ਲਾ ਦਿਓਗੇ ਵੀ ਜੇਕਰ ਅਸੀਂ ਗਾਲਾਂ ਕੱਢੀਆਂ ਵਾ ਤੇ ਗੁਰੂ ਸਾਹਿਬ ਵੀ ਗਾਲਾਂ ਕੱਢਦੇ ਰਹੇ? ਮੈਂ ਸਵਾਲ ਕਰਦਾ ਇੱਕ ਇਹਨਾਂ ਦੇ ਕੋਲੋਂ।
ਸਾਰਿਆਂ ਸਿੱਖਾਂ ਨੂੰ ਤੁਸੀਂ ਟਕਸਾਲੀਓ ਭੈਣ ਗੜਨ ਵਾਲੇ ਬਣਾਤਾ।
ਫਿਰ ਦੂਜੀ ਗੱਲ ਇਸ ਵੀਰ ਨੇ ਕੀਤੀ ਟਕਸਾਲ ਦੀ, ਉਹ ਕਲਿੱਪ ਤੁਸੀਂ ਪਿੱਛੇ ਸੁਣ ਆਏ ਹੋ, ਜਿਹੜੀ ਗੱਲ ਨੇ ਟਕਸਾਲ ਬਾਰੇ ਜਾਂ ਹੋਰ ਜਥੇਬੰਦੀਆਂ ਬਾਰੇ ਕਹੀ। ਚਲੋ ਹੁਣ ਟਕਸਾਲ ਦਾ ਅਸੀਂ ਸਤਿਕਾਰ ਕਰਦੇ ਹਾਂ। ਕਿਉਂ ਸਤਿਕਾਰ ਕਰਦੇ ਹਾਂ? ਕਿਉਂਕਿ ਟਕਸਾਲ ਦੇ ਇੱਕ ਮਹਾਨ ਯੋਧੇ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਕੌਮ ਦੀ ਖਾਤਰ ਆਪਣੀ ਹਿੱਕ ਦੇ ਵਿੱਚ ਗੋਲੀਆਂ ਖਾਧੀਆਂ ਵਾ। ਅਸੀਂ ਟਕਸਾਲ ਦਾ ਤਾਂ ਸਤਿਕਾਰ ਕਰਦੇ ਹਾਂ। ਟਕਸਾਲ ਦਾ ਸਤਿਕਾਰ ਅਸੀਂ ਕਿਉਂ ਕਰਦੇ ਹਾਂ? ਕਿਉਂਕਿ ਉਸ ਦਮਦਮੀ ਟਕਸਾਲ ਤੋਂ ਅੱਜ ਬੜੇ ਵੱਡੇ ਵੱਡੇ ਲੈਵਲ ਦੇ ਪ੍ਰਚਾਰਕ ਜਿਹੜੇ ਕਿ ਸਿੱਖੀ ਦਾ ਪ੍ਰਚਾਰ ਕਰ ਰਹੇ ਆ, ਅਸੀਂ ਟਕਸਾਲ ਦਾ ਸਤਿਕਾਰ ਕਰਦੇ ਹਾਂ। ਪਰ ਇਸ ਵੀਰ ਨੇ ਟਕਸਾਲ ਦੀ ਵੀ ਗੱਲ ਕੀਤੀ ਵਿੱਚ ਹੀ, ਟਕਸਾਲ ਨੂੰ ਵੀ ਨਿੰਦਿਆ। ਤੇ ਕਮਾਲ ਦੀ ਗੱਲ ਤੁਸੀਂ ਵੇਖੋ ਕਿ ਟਕਸਾਲ ਦੇ ਸਾਡੇ ਜਿਹੜੇ ਵੀਰ ਉਹ ਚੁੱਪ ਕਰਕੇ ਬੈਠੇ, ਉਹਨਾਂ ਨੇ ਕੋਈ ਰਿਪਲਾਈ ਨਹੀਂ ਦਿੱਤਾ। ਹੁਣ ਉਹਨਾਂ ਟਕਸਾਲੀ ਵੀਰਾਂ ਨੂੰ ਮੈਂ ਸਵਾਲ ਕਰਦਾ ਵਾਂ ਕਿ ਜਦੋਂ ਢੱਡਰੀਆਂ ਵਾਲਾ ਕੁਝ ਬੋਲਦਾ ਵਾ ਉਦੋਂ ਸਾਰੇ ਜਣੇ ਮਗਰ ਲੱਗ ਤੁਰਦੇ ਨੇ, ਢੱਡਰੀਆਂ ਵਾਲੇ ਨੇ ਐਂ ਬੋਲਿਆ, ਧੂੰਦੇ ਨੇ ਬੋਲਿਆ, ਮਿਸ਼ਨਰੀ ਕਾਲਜਾਂ ਵਾਲਿਆਂ ਨੇ ਬੋਲਿਆ। ਮੈਂ ਸਵਾਲ ਕਰਦਾ ਟਕਸਾਲੀ ਵੀਰਾਂ ਨੂੰ, ਇੱਥੇ ਇਹਦੇ ਵਾਰੀ ਬੋਲਿਆ ਨਹੀਂ ਕੋਈ, ਕੋਈ ਬਿਆਨ ਸੁਣਿਆ ਨਹੀਂ ਤੁਹਾਡਾ। ਖੈਰ ਜਿਹੜੀ ਆਪਾਂ ਗੱਲ ਕਰ ਰਹੇ ਹਾਂ ਵੀ ਇਹ ਗੱਲ ਕਹਿੰਦੇ ਆ ਵੀ ਗੁਰੂ ਸਾਹਿਬ ਵੀ ਗਾਲਾਂ ਕੱਢਦੇ ਰਹੇ ਆ। ਮੈਂ ਬੇਨਤੀ ਕਰਾਂ, ਤੁਹਾਡਾ ਕਰੈਕਟਰ ਜਿਹੜਾ ਵਾ ਉਹ ਤਾਂ ਖੈਰ ਦੁਨੀਆ ਨੂੰ ਪਤਾ ਲੱਗ ਗਿਆ ਕਿ ਕਿਹੋ ਜਿਹਾ ਕਰੈਕਟਰ ਆ। ਹੁਣ ਇੱਥੇ ਮੈਂ ਇਹ ਨਾ ਸਮਝ ਲੈਣਾ ਕਿ ਮੈਂ ਸਾਰੇ ਨਿਹੰਗ ਸਿੰਘਾਂ ਦੀ ਗੱਲ ਕਰਦਾ ਨਾ, ਨਿਹੰਗ ਸਿੰਘ ਚੰਗੇ ਵੀ ਨਿਹੰਗ ਸਿੰਘ ਹੈਗੇ ਆ ਜਿਹੜੇ ਕੌਮ ਦੀ ਗੱਲ ਕਰਨ ਵਾਲੇ ਆ, ਪਰ ਮੈਂ ਗੱਲ ਇੱਥੇ ਇਹੋ ਜਿਹੀਆਂ ਦੋ ਚੌਂ ਦੇ ਬੰਦੇ ਦੀ ਕਰਦਾ ਵਾਂ ਜਿਹੜੇ ਬੰਦੇ ਕੇਵਲ ਸਿੱਖੀ ਭੇਖ ਦੇ ਵਿੱਚ ਆ ਕੇ ਸਿੱਖੀ ਨੂੰ ਬਦਨਾਮ ਕਰ ਰਹੇ ਆ। ਅੱਛਾ, ਗੰਦੀਆਂ ਗਾਲਾਂ ਕੱਢਦੇ ਆ। ਗੰਦੀਆਂ ਗਾਲਾਂ ਜਦੋਂ ਦੂਜੇ ਧਰਮਾਂ ਵਾਲੇ ਲੋਕ ਸੁਣਦੇ ਹੋਣਗੇ ਤੇ ਉਹ ਕੀ ਕਹਿੰਦੇ ਹੋਣਗੇ ਵੀ ਤੁਹਾਡੇ ਧਰਮ 'ਚ ਤੁਹਾਨੂੰ ਆਹ ਕੁਝ ਸਿਖਾਇਆ ਗਿਆ, ਸਾਡੇ ਕੋਲ ਜਵਾਬ ਹੈ ਕੁਝ? ਫਿਰ ਜਵਾਬ ਇਹਨਾਂ ਦਾ ਵੇਖੋ, ਗੁਰੂ ਸਾਹਿਬ ਵੀ ਗਾਲਾਂ ਕੱਢਦੇ ਰਹੇ ਆ। ਮੈਂ ਬੇਨਤੀ ਕਰਾਂ, ਸਾਡੀਆਂ ਸੰਪਰਦਾਵਾਂ ਦੇ ਮੁਖੀ ਕੁੰਭ ਦਾ ਮੇਲਾ ਨਹਾ ਕੇ ਆਏ, ਵੇਖੋ ਉਹਨਾਂ ਨੇ ਆਪਣੇ ਬਾਬੇ ਨੂੰ ਸੱਚਾ ਸਾਬਤ ਕਰਨ ਦੇ ਮਾਰਿਆ ਕੀ ਕਿਹਾ, ਗੁਰੂ ਸਾਹਿਬ ਵੀ ਜਾਂਦੇ ਰਹੇ ਆ। ਹੁਣ ਜਾ ਕੇ ਕਰਦੇ ਕੀ ਰਹੇ ਆ, ਇਸ ਗੱਲ ਦਾ ਉਹਨਾਂ ਦੇ ਕੋਲ ਜਵਾਬ ਨਹੀਂ ਹੈ। ਇਹੋ ਜਿਹੇ ਗੁਰੂ ਸਾਹਿਬ ਜਾਂਦੇ ਰਹੇ ਆ, ਗੁਰੂ ਸਾਹਿਬ ਜਾ ਕੇ ਪ੍ਰਚਾਰ ਕਰਦੇ ਰਹੇ ਆ, ਸਾਡੇ ਤਰ੍ਹਾਂ ਵਿੱਚ ਨਹੀਂ ਡੁੱਬ ਜਾਂਦੇ ਰਹੇ ਉਹਨਾਂ ਦੇ। ਅੱਛਾ, ਉਹਨਾਂ ਆਪਣੇ ਬਾਬੇ ਨੂੰ ਸੱਚਾ ਸਾਬਤ ਕਰਨ ਦੇ ਮਾਰੇ ਗੁਰੂ ਵੀ ਮਗਰੇ ਜਾਂਦੇ ਰਹੇ ਆ। ਇਹ ਗਾਲਾਂ ਕੱਢਦੇ ਆ ਤੇ ਇਹਨਾਂ ਦੇ ਬੰਦੇ ਜਵਾਬ ਕੀ ਦਿੰਦੇ ਆ, ਗੁਰੂ ਸਾਹਿਬ ਵੀ ਗਾਲਾਂ ਕੱਢਦੇ ਰਹੇ ਆ। ਤੇ ਜੇ ਤੁਹਾਡੇ ਇਦਾਂ ਦੇ ਕੰਮ ਆ ਤੇ ਤੁਸੀਂ ਗੁਰੂ ਸਾਹਿਬਾਂ ਨੂੰ ਵੀ ਆਪਣੇ ਵਰਗੇ ਕਰਤਾ। ਸਾਡਾ ਇੱਕ ਵੀਰ ਸਾਨੂੰ ਪੁੱਛ ਰਿਹਾ ਸੀ, ਆਂਦਾ ਕੱਲ ਨੂੰ ਨਾਨਕਸਰ ਨਾ ਕਹਿ ਦੇਣ ਵੀ ਜਿਹੜੇ ਕੁਕਰਮ ਅਸੀਂ ਬੱਚਿਆਂ ਨਾਲ ਕੀਤੇ ਆ, ਗੁਰੂ ਸਾਹਿਬ ਵੀ ਉਹ ਕੁਝ ਆਂਦਾ ਸਾਡੇ ਨਾਨਕਸਰ ਨਾ ਕਹਿ ਦੇਣ।
ਕਿਤੇ ਇਤਿਹਾਸ ਦੇ ਵਿੱਚ ਇਦਾਂ ਦਾ ਹਵਾਲਾ ਮਿਲਦਾ ਵੀ ਗੁਰੂ ਸਾਹਿਬ ਗਾਲਾਂ ਕੱਢਦੇ ਰਹੇ ਆ? ਕਿਤੇ ਇਤਿਹਾਸ ਦੇ ਵਿੱਚ ਹਵਾਲਾ ਮਿਲਦਾ? ਮੈਂ ਸਵਾਲ ਕਰਦਾ ਵਾਂ। ਮੇਰੀ ਬੇਨਤੀ ਆ, ਮੈਂ ਕਿਸੇ ਦਲ ਪੰਥ ਦਾ ਵਿਰੋਧੀ ਨਹੀਂ ਆ, ਮੈਂ ਕਿਸੇ ਸੰਪਰਦਾ ਦਾ ਵਿਰੋਧੀ ਨਹੀਂ ਆ, ਮੈਂ ਕਿਸੇ ਸੰਸਥਾ ਦਾ, ਜਥੇਬੰਦੀ ਦਾ ਵਿਰੋਧੀ ਨਹੀਂ ਆ, ਨਾ, ਸਾਰਿਆਂ ਦਾ ਸਤਿਕਾਰ ਕਰਦੇ ਆ। ਮੈਂ ਤਾਂ ਬੇਅੰਤ ਵਾਰੀ ਕਥਾ ਦੇ ਵਿੱਚ ਬੋਲਿਆ ਵਾ ਕਿ ਇੱਕ ਪਿਤਾ ਇੱਕ ਕੇ ਹਮ ਬਾਰਕ ਤੂੰ ਮੇਰਾ ਗੁਰ ਹਈ, ਪਰ ਇਹੋ ਜਿਹੇ ਕੰਮਾਂ ਵਾਰੀ ਸਾਨੂੰ ਕਿਉਂ ਬੋਲਣਾ ਪੈਂਦਾ ਵਾ? ਕਿਉਂਕਿ ਇਹ ਲੋਕ ਸਿੱਖੀ ਦਾ ਬਾਣਾ ਪਾ ਕੇ, ਬਾਣਾ ਗੁਰੂ ਦਾ ਵਾ, ਸਿੱਖੀ ਦਾ ਬਾਣਾ ਪਾ ਕੇ ਜਦੋਂ ਇਹ ਲੋਕ ਸਿੱਖੀ ਨੂੰ ਬਦਨਾਮ ਕਰਦੇ ਏਦਾਂ ਗੰਦੀਆਂ ਗਾਲਾਂ ਕੱਢ ਕੇ, ਉਦੋਂ ਸਾਨੂੰ ਦੁੱਖ ਲੱਗਦਾ ਵਾ। ਤੇ ਉਦਾਹਰਨਾਂ ਗੁਰੂ ਸਾਹਿਬ ਵੀ ਗਾਲਾਂ ਕੱਢਦੇ ਰਹੇ ਆ। ਤੁਸੀਂ ਆਪ ਗਾਲਾਂ ਕੱਢਣੀਆਂ ਵਾ, ਕੱਢੋ, ਅਸੀਂ ਰੋਕਦੇ ਨਹੀਂ। ਸਾਡੇ ਵੱਲੋਂ ਤੁਸੀਂ ਜੋ ਮਰਜ਼ੀ ਕਰੀ ਜਾਓ, ਅਸੀਂ ਤੁਹਾਨੂੰ ਰੋਕਦੇ ਨਹੀਂ। ਪਰ ਬੇਨਤੀ ਆ ਵੀ ਗੁਰੂ ਸਾਹਿਬਾਨਾਂ ਨੂੰ ਆਪਣੇ ਵਰਗਾ ਨਾ ਕਰਾਓ। ਗੁਰੂ ਸਾਹਿਬਾਨਾਂ ਦਾ ਕਿਰਦਾਰ ਬਹੁਤ ਉੱਚਾ ਹੋਇਆ ਵਾ। ਅਸੀਂ ਕੋਈ ਆਮ ਬੰਦਾ ਉਹਨਾਂ ਦੀ ਤੁਲਨਾ ਨਹੀਂ ਕਰ ਸਕਦਾ। ਗੁਰ ਜੈਸਾ ਨਹੀਂ ਕੋਈ ਦੇਵ, ਜਿਸ ਮਸਤਕ ਭਾਗ ਸੋ ਲਾਗਾ ਸੇਵ, ਗੁਰੂ ਵਰਗਾ ਕੋਈ ਨਹੀਂ ਹੋਇਆ। ਤੇ ਬੇਨਤੀ ਆ ਵੀ ਆਪਣੇ ਬੰਦਿਆਂ ਨੂੰ ਸੱਚਾ ਸਾਬਤ ਕਰਨ ਦੇ ਮਾਰੇ ਗੁਰੂਆਂ ਨੂੰ ਨਾ ਇਹ ਗੱਲ ਕਿਹਾ ਕਰੋ ਗੁਰੂ ਸਾਹਿਬ ਇਦਾਂ ਕਰਦੇ ਰਹੇ ਆ। ਗੁਰੂ ਸਾਹਿਬਾਨ ਕਿਤੇ ਵੀ ਗਏ ਆ, ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ, ਮਿੱਠਾ ਬੋਲ ਕੇ ਸਮਝਾਉਂਦੇ ਰਹੇ ਆ। ਦੂਜੀ ਗੱਲ ਕਿ ਇਹ ਵੇਖੋ ਜੀ, ਕਹਿੰਦੇ ਆ, ਮੈਂ ਜੇ ਕੱਲ ਪਰਸੋਂ ਇੱਕ ਬੰਦੇ ਦੀ ਵੀਡੀਓ ਵੇਖ ਰਿਹਾ ਹਾਂ, ਹੈ ਉਹ ਵੀ ਨਿਹੰਗ ਸਿੰਘ ਹੀ ਆ। ਤੁਹਾਨੂੰ ਪਤਾ ਉਹਨੇ ਰਾਧਾ ਸੁਆਮੀ ਡੇਰੇ ਨੂੰ ਕਿੰਨਾ ਪ੍ਰਮੋਟ ਕੀਤਾ ਉਹਨੇ। ਚਲੋ ਅਸੀਂ ਸਤਿਕਾਰ ਕਰਦੇ ਹਾਂ, ਬੜੇ ਮੁੱਦੇ ਚੰਗੇ ਵੀ ਚੁੱਕੇ ਉਹਨਾਂ ਨੇ, ਪਰ ਮੇਰੀ ਬੇਨਤੀ ਹੈ ਵੀ ਜੇਕਰ ਗੱਲ ਸਿੱਖੀ ਦੀ ਕਰਨੀ ਆ ਤਾਂ ਫਿਰ ਡੇਰਾਵਾਦ ਦੀ ਗੱਲ ਨਾ ਕਰੋ, ਪਖੰਡਵਾਦ ਦੀ ਗੱਲ ਨਾ ਕਰੋ। ਇਹੋ ਜਿਹੀ ਮੈਂ ਡੇਰੇ ਦੇ ਵਿੱਚ ਪਲਿਆ ਵਾਂ, ਤੁਸੀਂ ਡੇਰੇ ਦੇ ਵਿੱਚ ਪਲੇ ਹੋਗੇ ਮੁਬਾਰਕ, ਤੁਹਾਡੀਆਂ ਡੇਰੇਦਾਰਾਂ ਫੀਸਾਂ ਤਾਰੀਆਂ ਹੋਣਗੀਆਂ ਮੁਬਾਰਕ। ਪਰ ਮੇਰੀ ਬੇਨਤੀ ਆ ਵੀ ਲੋਕਾਂ ਨੂੰ ਜੇ ਜੋੜਨਾ ਗੁਰੂ ਘਰ ਦੇ ਨਾਲ ਜੋੜੋ, ਡੇਰਿਆਂ ਦੇ ਨਾਲ ਨਾ ਜੋੜੋ। ਤੁਹਾਨੂੰ ਪਤਾ ਲੱਗ ਗਿਆ ਹੋਣਾ ਮੈਂ ਕਿਹੜੇ ਭਾਈ ਸਾਹਿਬ ਦੀ ਗੱਲ ਕਰਦਾ ਵਾਂ। ਗੁਰੂ ਸਾਹਿਬ ਦਾ ਕਿਰਦਾਰ ਬਹੁਤ ਉੱਚਾ ਹੋਇਆ ਵਾ। ਅਸੀਂ ਉਹਨਾਂ ਦੇ ਨਾਲ ਆਪਣੀ ਤੁਲਨਾ ਨਹੀਂ ਕਰ ਸਕਦੇ ਵੀ ਗੁਰੂ ਸਾਹਿਬ ਵੀ ਗਾਲਾਂ ਕੱਢਦੇ ਰਹੇ ਆ। ਇਹੋ ਜਿਹੇ ਲੋਕੀ ਸੂਤਰ ਇੱਦਾਂ ਆਉਂਦੇ ਆ। ਮੈਂ ਸਵਾਲ ਕਰਦਾ, ਗੁਰੂ ਨਾਨਕ ਸਾਹਿਬ ਨੇ ਪ੍ਰਚਾਰ ਕੀਤਾ, ਗੁਰੂ ਨਾਨਕ ਸਾਹਿਬ ਨੇ ਲੌਜਿਕ ਦੇ ਕੇ, ਸਮਝਾ ਕੇ, ਦਲੀਲਾਂ ਦੇ ਕੇ ਪ੍ਰਚਾਰ ਕੀਤਾ, ਗਾਲਾਂ ਕੱਢ ਕੇ ਪ੍ਰਚਾਰ ਤਾਂ ਨਹੀਂ ਕੀਤਾ। ਜਗਨਨਾਥਪੁਰੀ ਜਾ ਕੇ ਗਾਲਾਂ ਕੱਢ ਕੇ ਨਹੀਂ ਸਮਝਾਇਆ ਪਿਆ ਆਰਤੀ ਜਿਹੜੀ ਤੁਸੀਂ ਕਰ ਰਹੇ ਹੋ ਝੂਠੀ ਆ, ਅਸਲੀ ਆਰਤੀ ਗਗਨ ਮੈਂ ਥਾਲ ਵਿੱਚ ਚੰਦ ਦੀਪਕ ਬਣੇ ਆਹ ਵਾਲੀ ਆਰਤੀ ਅਸਲ 'ਚ। ਤੇ ਗੁਰੂ ਸਾਹਿਬਾਨ ਤੇ ਗਾਲਾਂ ਕੱਢ ਕੇ ਨਹੀਂ ਸਮਝਾਇਆ, ਲੌਜਿਕ ਦੇ ਕੇ ਸਮਝਾਇਆ। ਹਰਿਦੁਆਰ ਜਾ ਕੇ ਜਦੋਂ ਗੁਰੂ ਸਾਹਿਬ ਲਹਿੰਦੇ ਬੰਨੇ ਪਾਣੀ ਦੇ ਰਹੇ ਆ ਤੇ ਗੁਰੂ ਸਾਹਿਬਾਨਾਂ ਨੇ ਉੱਥੇ ਲੌਜਿਕ ਦੇ ਕੇ ਸਮਝਾਇਆ, ਗਾਲਾਂ ਕੱਢਣੀਆਂ ਨਹੀਂ ਸ਼ੁਰੂ ਕਰ ਦਿੱਤੀਆਂ ਤੁਹਾਡੀ ਤਰ੍ਹਾਂ, ਜਿੱਦਾਂ ਤੁਸੀਂ ਕਹਿੰਦੇ ਵੀ ਗਾਲਾਂ ਕੱਢੀਆਂ ਗੁਰੂ ਸਾਹਿਬਾਨਾਂ ਨੇ।
ਤੇ ਮੇਰੀ ਬੇਨਤੀ ਇੱਕ ਫੇਰ ਹੱਥ ਜੋੜ ਕੇ ਤਰਲਾ ਤੁਹਾਡੇ ਗਾੜੀ, ਮੈਨੂੰ ਪਤਾ ਵੀਡੀਓ ਜਦੋਂ ਇਹਨਾਂ ਤੱਕ ਪਹੁੰਚੂਗੀ ਤੇ ਕਿਰਦਾਰ ਮੇਰੇ ਤੇ ਵੀ ਉਂਗਲ ਉੱਠਣੀ ਹੈ, ਮੈਨੂੰ ਪਤਾ ਵਾ। ਪਰ ਮੇਰੀ ਇੱਕ ਹੱਥ ਜੋੜ ਕੇ ਬੇਨਤੀ ਹੈ ਕਿ ਭਾਈ ਜੇ ਪ੍ਰਚਾਰ ਕਰਨਾ ਵਾ ਤੇ ਤਮੀਜ਼ ਦੇ ਨਾਲ ਕਰੋ, ਨਹੀਂ ਤਾਂ ਨਾ ਕਰੋ। ਜੇ ਗਾਲਾਂ ਕੱਢਣੀਆਂ ਵਾ ਤੇ ਫੇਰ ਇਹ ਗੁਰੂ ਦਾ ਬਾਣਾ ਗੁਰੂ ਦਾ ਵਾ, ਇਹ ਬਾਣਾ ਲਾਹ ਦਿਓ। ਹਾਲਾਂਕਿ ਮੈਂ ਇਹਨਾਂ ਨੂੰ ਸਿੱਖ ਨਹੀਂ ਜੇ ਸਮਝਦਾ, ਗੁੱਸਾ ਨਾ ਮੇਰੀ ਗੱਲ ਦਾ ਕਰਿਓ। ਜਿਹੜੇ ਬੰਦੇ ਗੰਦੀਆਂ ਗਾਲਾਂ ਕੱਢਣ, ਮਾਵਾਂ ਦੇ ਕਰੈਕਟਰ ਤੇ ਉਂਗਲ ਚੁੱਕਣ, ਭੈਣਾਂ ਦੇ ਕਰੈਕਟਰ ਤੇ ਉਂਗਲ, ਧੀਆਂ ਦੇ ਕਰੈਕਟਰ ਤੇ ਉਂਗਲ ਚੁੱਕਣ, ਉਹਨਾਂ ਨੂੰ ਮੈਂ ਕਦੀ ਸਿੱਖ ਨਹੀਂ ਸਮਝਦਾ। ਕਿਉਂਕਿ ਸਾਡੇ ਗੁਰੂ ਨੇ ਸਾਨੂੰ ਪਰਦਾ ਪਾਉਣਾ ਦੇਖ ਕੇ ਡਿੱਠ ਕੇ ਕਰਨਾ ਸਿਖਾਇਆ ਵਾ। ਗੰਦੀਆਂ ਗਾਲਾਂ ਕੱਢਣੀਆਂ ਸਾਡੇ ਗੁਰੂ ਨੇ ਸਾਨੂੰ ਨਹੀਂ ਸਿਖਾਈਆਂ, ਤੇ ਇਹ ਆਪਣੇ ਵਰਗੇ ਕਿਰਦਾਰ ਗੁਰੂਆਂ ਦੇ ਵੀ ਕਰੀ ਜਾਂਦੇ। ਮੇਰੀ ਬੇਨਤੀ ਹੈ, ਪ੍ਰਚਾਰ ਕਰਨਾ ਤੁਸੀਂ ਮਾੜਾ ਮੋਟਾ ਕਰੋ, ਨਹੀਂ ਕਰਨਾ ਤੇ ਬਾਣਾ ਲਾਹ ਦਿਓ ਭਾਈ, ਬਾਣੇ ਦੀ ਲਾਜ ਰੱਖ ਲਓ। ਅਰਦਾਸਾਂ 'ਚ ਆਪਾਂ ਪੜ੍ਹਦੇ ਆ ਨਾ, ਫਿਰ ਰੱਖਿਓ ਬਿਰਧ ਬਾਣੇ ਦੀ ਲਾਜ। ਮੇਰੀ ਬੇਨਤੀ ਹੈ ਵੀ ਬਿਰਧ ਬਾਣੇ ਦੀ ਲਾਜ ਰੱਖ ਲਈਏ ਆਪਾਂ। ਦੂਜਿਆਂ ਧਰਮਾਂ ਵਾਲੇ ਸਾਨੂੰ ਪਤਾ ਕੀ ਕਹਿੰਦੇ ਆ ਜਦੋਂ ਅਸੀਂ ਉਹਨਾਂ ਦੇ ਬਾਰੇ ਬੋਲਦੇ ਆ? ਅਸੀਂ ਕਹਿੰਦੇ ਵੀ ਤੁਹਾਡੇ ਪਾਦਰੀ ਦਾ ਕੋਟ ਘੁਮਾ ਘੁਮਾ ਕੇ ਫਾਇਰ ਫਾਇਰ ਕਰਦੇ ਆ। ਉਹ ਸਾਨੂੰ ਜਵਾਬ ਪਤਾ ਕੀ ਦਿੰਦੇ ਆ? ਉਹ ਆਂਹਦੇ ਜੇਕਰ ਸਾਡੇ ਵਿੱਚ ਪਖੰਡ ਚੱਲਦਾ, ਤੁਹਾਡੇ ਵਿੱਚ ਸ਼ਰੇਆਮ ਗਾਲਾਂ ਚੱਲਦੀਆਂ ਵਾ। ਸਾਡੇ ਕੋਲ ਜਵਾਬ ਹੈ। ਮੈਂ ਨਹੀਂ ਕਹਿੰਦਾ ਮੈਂ ਬੜਾ ਸੱਚਾ ਵਾਂ, ਮੈਂ ਨਹੀਂ ਇਹ ਗੱਲ ਕਹਿੰਦਾ, ਪਰ ਮੈਂ ਇੱਕ ਗੱਲ ਕਹਿੰਦਾ ਵਾਂ, ਮੈਂ ਆਪਣੇ ਆਪ ਨੂੰ ਸੱਚਾ ਨਹੀਂ ਕਹਿੰਦਾ। ਹੋ ਸਕਦਾ ਮੈਂ ਵੀ ਗਲਤੀਆਂ ਬੇਅੰਤ ਕਰਤੀਆਂ ਹੋਣ ਇਸੇ ਵੀਡੀਓ ਦੇ ਵਿੱਚ ਹੀ, ਪਰ ਮੇਰੀ ਇਹਨਾਂ ਭਰਾਵਾਂ ਨੂੰ ਬੇਨਤੀ ਹੈ ਕਿ ਬਾਣਾ ਗੁਰੂ ਦਾ ਵਾ, ਇਸ ਬਾਣੇ ਨੂੰ ਬਦਨਾਮ ਨਾ ਕਰੋ। ਤੁਸੀਂ ਗਾਲਾਂ ਕੱਢਣੀਆਂ ਵਾ, ਕੱਢੀ ਜਾਓ, ਪਰ ਬਾਣਾ ਲਾਹ ਦਿਓ। ਮੈਂ ਕੁਝ ਗਲਤ ਬੋਲਿਆ ਹੋਵੇ, ਮੇਰੀ ਗੱਲ ਸੰਗਤ ਨੂੰ ਮਾੜੀ ਮੋਟੀ ਗਲਤ ਲੱਗੀ ਹੋਵੇ, ਸੰਗਤ ਦੇ ਕੋਲੋਂ ਮੈਂ ਖਿਮਾ ਦਾ ਜਾਚਕ ਹਾਂ। ਇੱਥੇ ਇਹ ਨਾ ਸਮਝ ਲੈਣਾ ਕਿ ਮੈਂ ਦਲਾਂ ਪੰਥਾਂ ਨੂੰ ਖੰਡਨ ਕਰਤਾ ਵਾ, ਨਾ। ਇੱਥੇ ਕਿਸੇ ਵੀਰ ਨੇ ਇਹ ਵੀ ਨਹੀਂ ਸਮਝਣਾ ਕਿ ਮੈਂ ਨਿਹੰਗ ਸਿੰਘਾਂ ਨੂੰ ਗਲਤ ਕਹਿ ਰਿਹਾ ਵਾਂ, ਨਾ। ਨਿਹੰਗ ਸਿੰਘਾਂ ਦਾ ਸਤਿਕਾਰ ਅਸੀਂ ਦਿਲੋਂ ਕਰਦੇ ਹਾਂ। ਕੋਈ ਨਿਹੰਗ ਸਿੰਘ ਦੂਰ ਖਲੋਤਾ ਹੋਵੇ ਨਾ, ਤਾਂ ਮੈਂ ਭੱਜ ਕੇ ਜਾਂਦਾ ਉਹਨਾਂ ਨੂੰ ਫਤਿਹ ਬੁਲਾਉਣ। ਮੈਨੂੰ ਪਤਾ ਵੀ ਸਾਡਾ ਖਾਲਸਾ ਪੰਥ ਹੈ। ਅਸੀਂ ਕਿਤੇ ਗੱਡੀ ਦੇ ਵਿੱਚ ਹੋਈਏ, ਨਿਹੰਗ ਸਿੰਘ ਕਿਤੇ ਬਾਹਰ ਵੀ ਖੜਾ ਹੋਵੇ, ਤਾਂ ਮੈਂ ਉਤਰ ਕੇ ਫਤਿਹ ਬੁਲਾ ਕੇ ਆਉਂਦਾ ਨਿਹੰਗ ਸਿੰਘਾਂ ਨੂੰ। ਤੇ ਮੈਂ ਮੇਰਾ ਕੰਮ ਹੈ ਇਦਾਂ ਦਾ। ਪਰ ਮੈਂ ਨਿਹੰਗ ਸਿੰਘਾਂ ਨੂੰ ਖੰਡਨ ਨਹੀਂ ਕੀਤਾ ਇੱਥੇ। ਇਹ ਕੋਈ ਸਾਡਾ ਵੀਰ ਨਾ ਸਮਝ ਲੇ ਕਿ ਮੈਂ ਨਿਹੰਗ ਸਿੰਘਾਂ ਨੂੰ ਵੀਡੀਓ 'ਚ ਖੰਡਨ ਕੀਤਾ, ਨਾ। ਮੈਂ ਗੱਲ ਉਹਨਾਂ ਦੀ ਕੀਤੀ ਜਿਹੜੇ ਗੁਰੂ ਦਾ ਬਾਣਾ ਪਾ ਕੇ ਗੁਰੂ ਨੂੰ ਬਦਨਾਮ ਕਰ ਰਹੇ ਆ। ਮੈਂ ਗੱਲ ਉਹਨਾਂ ਦੀ ਕੀਤੀ। ਬਾਕੀ ਹੁਣ ਮੇਰੇ ਤੇ ਵੀ ਟਿੱਪਣੀਆਂ ਹੋਣਗੀਆਂ, ਮੇਰੇ ਵੀ ਕਿਰਦਾਰ ਤੇ ਉਂਗਲ ਉੱਠੂਗੀ, ਸਾਨੂੰ ਕੋਈ ਫਰਕ ਨਹੀਂ ਪੈਂਦਾ। ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।